ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਮਹੱਤਵਪੂਰਨ ਸਥਾਨ ਜਲਿਆਂਵਾਲਾ ਬਾਗ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਲਿਆਂਵਾਲਾ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੈ। ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦੀ ਸੰਗਤ ਅਕਸਰ ਹੀ ਜਲਿਆਂਵਾਲਾ ਬਾਗ ਜ਼ਰੂਰ ਹੋ ਕੇ ਆਉਂਦੀ ਹੈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਹੋਏ ਖੂਨੀ ਸਾਕੇ ਕਰਕੇ ਤਾਂ ਅਸੀਂ ਸਾਰੇ ਜਲਿਆਂਵਾਲੇ ਬਾਗ ਬਾਰੇ ਜਾਣਦੇ ਹਾਂ, ਪਰ ਅੱਜ ਤੁਹਾਨੂੰ ਦੱਸਾਂਗੇ ਇਸ ਦਾ ਪਿਛੋਕੜ ਕੀ ਹੈ। ਇਹ ਬਾਗ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਬਾਗ ਹੈ। ਹੁਸ਼ਿਆਰਪੁਰ ਦੇ ਪਿੰਡ ਮਾਲਪੁਰ ਦੇ ਚੌਧਰੀ ਗੁਲਾਬ ਰਾਏ ਬੈਂਸ ਦਾ ਪੁੱਤਰ ਸੀ ਸਰਦਾਰ ਹਿੰਮਤ ਸਿੰਘ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸਿੱਖ ਮਿਸਲਾਂ ਦੀ ਪੂਰੀ ਚੜ੍ਹਤ ਸੀ। ਸੂਬਾ ਸਰਹੰਦ ਤੇ ਜੋ ਕਾਰਵਾਈ ਕੀਤੀ ਗਈ ਸੀ, ਉਸ ਵਿੱਚ ਇਹਨਾਂ ਨੇ ਹਿੱਸਾ ਲਿਆ ਸੀ ਤੇ ਉਦੋਂ ਇਹਨਾਂ ਨੂੰ ਇਨਾਮ ਵਜੋਂ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਸਰਹੰਦ ਦੇ ਪਿੰਡ ਜੱਲੇ ਦੀ ਜਗੀਰ ਮਿਲੀ ਸੀ। ਪਿੰਡ ਜੱਲਾ ਮਹਾਰਾਜਾ ਪਟਿਆਲਾ ਦੇ ਪੁਰੋਹਿਤ ਪੰਡਤ ਜੱਲੇ ਨੇ ਆਬਾਦ ਕੀਤਾ ਸੀ ਤੇ ਉਹਦੇ ਨਾਮ ਤੇ ਹੀ ਪਿੰਡ ਦਾ ਨਾਮ ਜੱਲਾ ਪਿਆ ਸੀ। ਜਦੋਂ ਜੱਲੇ ਪਿੰਡ ਦੀ ਜਗੀਰ ਮਿਲੀ ਤਾਂ ਸਰਦਾਰ ਹਿੰਮਤ ਸਿੰਘ ਵੱਜਣ ਲੱਗ ਪਏ ਜੱਲੇ ਵਾਲੀਆ ਸਰਦਾਰ। ਸਰਦਾਰ ਹਿੰਮਤ ਸਿੰਘ ਨਾਭਾ ਰਿਆਸਤ ਦੇ ਵਿੱਚ ਜਾ ਕੇ ਸੇਵਾਵਾਂ ਦੇਣ ਲੱਗੇ। ਅਠਾਰਾਂ ਸੌ ਬਾਰਾਂ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਰਦਾਰ ਹਿੰਮਤ ਸਿੰਘ ਨੂੰ ਆਪਣੀਆਂ ਸੇਵਾਵਾਂ ਵਿੱਚ ਸ਼ਾਮਲ ਕਰ ਲਿਆ। ਸਰਦਾਰ ਹਿੰਮਤ ਸਿੰਘ ਨੇ ਤਕੜੀਆਂ ਸੇਵਾਵਾਂ ਦਿੱਤੀਆਂ। ਉਸ ਦੇ ਬਦਲੇ ਸਰਦਾਰ ਹਿੰਮਤ ਸਿੰਘ ਨੂੰ ਦੋ ਜਗੀਰਾਂ ਮਿਲੀਆਂ, ਇੱਕ ਤਾਂ ਇਹ ਜਲਿਆਂਵਾਲਾ ਬਾਗ ਤੇ ਦੂਜਾ ਜ਼ਿਲ੍ਹਾ ਜਲੰਧਰ ਦਾ ਪਿੰਡ ਅਲਾਵਲਪੁਰ। ਉਸ ਸਮੇਂ ਇਹ ਖਾਲੀ ਥਾਂ ਸੀ ਤੇ ਇੱਥੇ ਕੁਝ ਬੂਟੇ ਲਾਏ ਗਏ। ਉਹਨਾਂ ਬੂਟਿਆਂ ਨੂੰ ਬਾਗ ਦਾ ਨਾਮ ਦਿੱਤਾ ਗਿਆ ਤੇ ਫਿਰ ਇਹ ਬਾਗ ਵੱਜਣ ਲੱਗਿਆ ਜੱਲੇ ਵਾਲੀਆਂ ਦਾ ਬਾਗ। ਸਮਾਂ ਬੀਤਦਾ ਗਿਆ ਤੇ ਫਿਰ ਸਰਦਾਰ ਹਿੰਮਤ ਸਿੰਘ ਫੌਤ ਹੋ ਗਏ। ਇੱਥੇ ਸਰਦਾਰ ਹਿੰਮਤ ਸਿੰਘ ਨੇ ਬਾਗ ਲਗਵਾ ਲਿਆ, ਪਰ ਰਿਹਾਇਸ਼ ਨਹੀਂ ਕੀਤੀ ਸੀ ਤੇ ਜਿਹੜੀ ਪਿੰਡ ਅਲਾਵਲਪੁਰ ਵਾਲੀ ਜ਼ਮੀਨ ਸੀ ਉਹ ਚਾਰ ਪੁੱਤਰਾਂ ਦੇ ਵਿੱਚ ਵੰਡੀ ਗਈ। ਇਹ ਸਿਰਫ ਉਦੋਂ ਨਾਂ ਦਾ ਹੀ ਬਾਗ ਸੀ। ਇੱਥੇ ਕੁਝ ਕੁ ਬੂਟੇ, ਸਰਦਾਰਾਂ ਦੀ ਸਮਾਧੀ ਤੇ ਖੂਹ ਸੀ, ਬਾਕੀ ਸਾਰਾ ਰੜਾ ਮੈਦਾਨ ਸੀ। ਉਹ ਮੈਦਾਨ ਤੇ ਖੂਹ ਜਿੱਥੇ ਬਹੁਤ ਸਾਰੇ ਨਿਰਦੋਸ਼ ਲੋਕਾਂ ਦਾ ਖੂਨ ਵਹਾ ਦਿੱਤਾ ਗਿਆ ਸੀ। ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਇੱਥੇ ਖੂਨੀ ਸਾਕਾ ਹੋਇਆ ਤਾਂ ਇਹ ਸਾਢੇ ਛੇ ਏਕੜ ਜਗ੍ਹਾ ਦੁਨੀਆ ਦੇ ਨਕਸ਼ੇ ਤੇ ਮਸ਼ਹੂਰ ਹੋ ਗਈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਸਾਕੇ ਤੋਂ ਬਾਅਦ ਇੱਕ ਯਾਦਗਾਰ ਕਮੇਟੀ ਬਣੀ ਸੀ। ਉੱਨੀ ਸੌ ਤੇਈ ਦੇ ਵਿੱਚ ਪੰਜ ਲੱਖ ਪੈਂਹਠ ਹਜ਼ਾਰ ਵਿੱਚ ਇਹ ਜਗ੍ਹਾ ਨੂੰ ਖਰੀਦ ਲਿਆ ਗਿਆ। ਕੁਝ ਇਤਿਹਾਸ ਦੇ ਪੰਨੇ ਇਹ ਕਹਿੰਦੇ ਹਨ ਕਿ ਇਹ ਜਗ੍ਹਾ ਇੱਕ ਅਗਸਤ ਉੱਨੀ ਸੌ ਵੀਹ ਦੇ ਵਿੱਚ ਪੰਜ ਲੱਖ ਸੱਠ ਹਜ਼ਾਰ ਚਾਰ ਸੌ ਬਹੱਤਰ ਰੁਪਏ ਦੇ ਵਿੱਚ ਖਰੀਦੀ ਗਈ ਤੇ ਕੁਝ ਨਾਲ ਲੱਗਦੀਆਂ ਇਮਾਰਤਾਂ ਵੀ। ਇਸ ਵਿੱਚ ਜੋ ਮੌਜੂਦਾ ਯਾਦਗਾਰ ਹੈ, ਉਸ ਨੂੰ ਤਿਆਰ ਕਰਨ ਵਿੱਚ ਅਮਰੀਕਾ ਤੋਂ ਆਰਕੀਟੈਕਟ ਬੁਲਾਏ ਗਏ, ਜਿਨ੍ਹਾਂ ਨੇ ਇੱਥੇ ਯਾਦਗਾਰ ਦਾ ਨਕਸ਼ਾ ਤਿਆਰ ਕੀਤਾ। ਤੇ ਦੋਸਤੋ, ਹੌਲੀ-ਹੌਲੀ ਕਰਕੇ ਜੱਲੇ ਵਾਲੀਆਂ ਦੇ ਬਾਗ ਤੋਂ ਇਹ ਜਲਿਆਂਵਾਲਾ ਬਾਗ ਇਸ ਦਾ ਜਿਹੜਾ ਨਾਮ ਉਹ ਪਿਆ ਸੀ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।